APATANI Tribe, ਜੋ ਕਿ ਇੱਕ ਕਮਿਊਨਿਟੀ ਹੈ ਅਰੁਣਾਚਲ ਪ੍ਰਦੇਸ਼ ਦੀ, ਜ਼ੀਰੋ ਘਾਟੀ ਦੇ ਵਿੱਚ ਰਹਿ ਰਹੇ ਹੈ। ਹੁਣ ਅਗਰ ਆਪਾਂ ਇਸ ਟ੍ਰਾਈਬ ਦੀ ਗੱਲ ਕਰੀਏ, ਇਹਨਾਂ ਦਾ ਇੱਕ ਬਹੁਤ ਹੀ ਯੂਨੀਕ ਕਲਚਰ ਹੈ, ਜਿਹਦੇ ਕਰਕੇ ਇਹਨਾਂ ਨੂੰ 2020 ਦੇ ਵਿੱਚ UNESCO world heritage site ਦੇ ਵਿੱਚ ਪ੍ਰਪੋਜ਼ ਵੀ ਕੀਤਾ ਗਿਆ ਸੀ ਐਡ ਕਰਨ ਲਈ। ਹੁਣ ਇਹਨਾਂ ਦਾ ਜੋ ਯੂਨੀਕ ਕਲਚਰ ਹੈ ਜਾਂ ਟ੍ਰੈਡੀਸ਼ਨ ਹੈ, ਉਹ ਟ੍ਰੈਡੀਸ਼ਨ ਕੀ ਹੈ? ਇਹਨਾਂ ਦੇ ਨੱਕ ਦੇ ਵਿੱਚ ਆਪਾਂ ਨੋਜ਼ ਪਲੱਗ ਦੇਖਣ ਨੂੰ ਮਿਲਦੇ ਆ, ਜੋ ਕਿ ਲੱਕੜ ਦੇ ਹੁੰਦੇ ਆ ਜਾਂ ਵੁਡਨ ਦੇ ਹੁੰਦੇ ਆ, ਜਿਨ੍ਹਾਂ ਨੂੰ ਯੈਪਿੰਗ ਹੁੱਲੋ ਕਿਹਾ ਜਾਂਦਾ ਹੈ। ਤੇ ਫੇਸ ਦੇ ਉੱਤੇ ਟੈਟੂ ਦੇਖਣ ਨੂੰ ਮਿਲੂਗਾ, ਜੋ ਮੱਥੇ ਤੋਂ ਲੈ ਕੇ ਨੱਕ ਤੱਕ ਹੁੰਦਾ ਹੈ ਤੇ ਚਿੰਨ ਦੇ ਉੱਤੇ ਪੰਜ ਲਾਈਨਾਂ ਹੁੰਦੀਆਂ ਨੇ। ਹੁਣ ਇਹ ਸਾਰਾ ਟ੍ਰੈਡੀਸ਼ਨ ਜੋ ਸ਼ੁਰੂ ਹੋਇਆ ਸੀ, ਉਹਦੇ ਪਿੱਛੇ ਰੀਜ਼ਨ ਕੀ ਸੀ ਕਿ ਕੁੜੀਆਂ ਦੀ ਜਾਂ ਜਿਹੜੇ ਇਹ ਬੱਚੇ ਸੀ, ਇਹਨਾਂ ਦੀ ਕਿਡਨੈਪਿੰਗ ਨਾ ਹੋਵੇ, ਕਿ ਆਸ-ਪਾਸ ਦੇ ਜਿਹੜੇ ਵੀ ਵਿਲੇਜ ਸੀ, ਉੱਥੋਂ ਦੇ ਲੋਕ ਕਿਡਨੈਪ ਕਰਕੇ ਲੈ ਜਾਂਦੇ ਸੀ। ਤਾਂ ਇਹ ਇਸ ਲਈ ਕੀਤਾ ਜਾਂਦਾ ਸੀ ਤਾਂ ਕਿ ਜਿਹੜੀਆਂ ਵੂਮਨ ਹੈ ਉਹ ਲੈਸ ਡਿਜ਼ਾਇਰੇਬਲ ਲੱਗਣ, ਤਾਂ ਕਿ ਇਹਨਾਂ ਦੀ ਕਿਡਨੈਪਿੰਗ ਨਾ ਹੋਵੇ। ਬਟ 1970 ਦੇ ਵਿੱਚ ਇਸ ਟ੍ਰੈਡੀਸ਼ਨ ਨੂੰ ਬੈਨ ਕਰ ਦਿੱਤਾ ਗਿਆ, ਉਹ ਵੀ ਆਪਣੇ ਕੋਲ ਆਪਾਤਾਨੀ ਯੂਥ ਐਸੋਸੀਏਸ਼ਨ ਦੇ ਦੁਆਰਾ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਇਹ ਜਿਹੜਾ ਟ੍ਰੈਡੀਸ਼ਨ ਆ ਉਹ ਮਾਡਰਨਾਈਜੇਸ਼ਨ ਦੀ ਨਹੀਂ ਹੈ, ਅਰਬਨ ਦੇ ਵਿੱਚ ਲੋੜ ਨਹੀਂ ਹੈ ਪੈ ਰਹੀ, ਇਰੈਲੇਵੈਂਟ ਹੈ। ਉਹਨਾਂ ਨੂੰ ਪ੍ਰੈਸ਼ਰ ਫੀਲ ਹੁੰਦਾ ਸੀ, ਪੇਨਫੁਲ ਫੀਲ ਹੁੰਦਾ ਸੀ, ਜਿਹਦੇ ਕਰਕੇ ਇਸ ਟ੍ਰੈਡੀਸ਼ਨ ਨੂੰ ਬੈਨ ਕਰ ਦਿੱਤਾ ਗਿਆ। ਤੇ ਇਸ ਟਾਈਮ ਤੇ ਸਿਰਫ ਤੇ ਸਿਰਫ ਆਪਣੇ ਕੋਲ ਲਾਸਟ ਜਨਰੇਸ਼ਨ ਹੈ ਜਾਂ ਐਲਡਰਲੀ ਵੂਮਨਸ ਹੀ ਨੇ ਜਿਹੜਾ ਇਸ ਟ੍ਰੈਡੀਸ਼ਨ ਨੂੰ ਫੋਲੋ ਕਰਦੀਆਂ ਨੇ। ਹੁਣ ਅਗਰ ਆਪਾਂ ਇੱਕ ਰਿਵਾਜ ਦੀ ਗੱਲ ਕਰੀਏ, ਟ੍ਰੈਡੀਸ਼ਨ ਦੀ ਗੱਲ ਕਰੀਏ, ਤਾਂ ਇਹ ਸਾਰਾ ਇੱਕ ਕਹਾਣੀ ਦੱਸਦਾ ਹੈ। ਅਗਰ ਆਪਣੇ ਕੋਲ ਟ੍ਰੈਡੀਸ਼ਨ ਖਤਮ ਹੋ ਜਾਂਦਾ ਹੈ, ਤਾਂ ਇਤਿਹਾਸ ਦੇ ਵਿੱਚੋਂ ਵੀ ਉਹ ਸਾਰੀ ਦੀ ਸਾਰੀ ਚੀਜ਼ਾਂ ਵੀ ਖਤਮ ਹੋ ਜਾਂਦੀਆਂ। ਜਿਹਦੇ ਕਰਕੇ ਇੱਕ ਮੇਰਾ ਤੁਹਾਡੇ ਤੇ ਸਵਾਲ ਹੈ, ਤੁਹਾਡੇ ਤੋਂ ਮੈਂ ਪੁੱਛਣਾ ਚਾਹੂੰਗਾ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇਹ ਟ੍ਰੈਡੀਸ਼ਨ ਹੈ, ਰਿਵਾਜ ਹੈ, ਉਹਨੂੰ ਐਜ਼ it is ਜਿਵੇਂ ਬਜ਼ੁਰਗ ਚੱਲਦੇ ਆ ਰਹੇ ਸੀ ਉਦਾਂ ਹੀ ਚਲਾਇਆ ਜਾਵੇ ਜਾਂ ਆਉਣ ਵਾਲੀ ਪੀੜ੍ਹੀ ਦੇ ਤਰੀਕੇ ਨਾਲ ਥੋੜਾ ਉਹਨੂੰ ਚੇਂਜ ਕੀਤਾ ਜਾਵੇ?